ਮੈਂ ਅਰਜ਼ ਕਰਾਂ, ਇੱਕ ਦਿਨ ਦੇ ਚ ਵੀ ਜਨਮ ਹੋ ਸਕਦਾ ਹੈ, ਇੱਕ ਮਹੀਨੇ 'ਚ ਵੀ ਜਨਮ ਹੋ ਸਕਦਾ ਹੈ, ਇੱਕ ਸਾਲ ਦੇ 'ਚ ਵੀ ਜਨਮ ਹੋ ਸਕਦਾ ਹੈ, ਬਾਰਾਂ ਸਾਲ ਦੇ 'ਚ ਵੀ ਜਨਮ ਹੋ ਸਕਦਾ ਹੈ, ਔਰ ਐਸਾ ਹੋ ਸਕਦਾ ਹੈ ਜਨਮ ਲੈਣ ਲੱਗਿਆਂ ਸਰੀਰਕ ਜਨਮ ਸੌ ਲੈਣੇ ਪੈਣ ਤਾਂ ਕਿਧਰੇ ਹੋਵੇ। ਸਮਾਂ ਨਿਰਧਾਰਤ ਨਹੀਂ ਹੈ, ਨਹੀਂ ਹੈ। ਅੱਜ ਵੀ ਜਨਮ ਹੋ ਸਕਦਾ ਹੈ। ਬਾਬਾ ਫਰੀਦ ਤੇ ਕਹਿੰਦੇ ਨੇ, ਕੱਲ ਤੇ ਗੱਲ ਨਾ ਛੱਡ, ਅੱਜ ਹੀ ਮੁਕਾ। ਆਜ ਮਿਲਾਵਾ ਸ਼ੇਖ ਫਰੀਦ ਕਾ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ, ਤੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਹੈ। ਸਪਤ ਰਿਸ਼ੀਆਂ ਦਾ ਬਾਲਮੀਕ ਨੂੰ ਮਿਲਾਪ ਹੋ ਗਿਆ, ਇੱਕ ਦਿਨ ਦੇ ਚ ਹੀ ਜਨਮ ਹੋ ਗਿਆ। ਇੱਕ ਦਿਨ, ਇੱਕ ਦਿਨ ਦੇ ਸਤਸੰਗ ਨੇ ਖੇਡ ਬਣਾ।